ਕਾਂਗਰਸ ਪਾਰਟੀ ਨੇ ਸ਼ਹਾਦਤਾਂ ਦਿੱਤੀਆਂ ਤੇ ਤਦ ਹੱਸਦਾ ਵਸਦਾ ਪੰਜਾਬ ਮੁੜ ਵਾਪਸ ਲਿਆ ਕੇ ਦਿੱਤਾ। ਸਾਨੂੰ ਹਿੰਦੁਸਤਾਨ ਚਾਹੀਦਾ, ਸਾਨੂੰ ਖਾਲਿਸਤਾਨ ਨਹੀਂ ਚਾਹੀਦਾ। ਅਸੀਂ ਹਿੰਦੁਸਤਾਨ ਦੇ ਵਾਸੀ ਹਾਂ।
ਮੁੱਦਿਆਂ ਦੀ ਗੱਲ ਕਰਨ ਦੀ ਬਜਾਏ ਇੱਕ ਐਸੀ ਗੱਲ ਇਹ ਦੁੱਕੀ ਦੇ ਬੰਦੇ ਨੇ ਕੀਤੀ ਕਿ ਹਿੰਦੁਸਤਾਨ ਤੇ ਖਾਲਿਸਤਾਨ ਦਾ ਮੁੱਦਾ ਬਣਾ ਦਿੱਤਾ। ਐਸੀ ਕਾਂਗਰਸ ਦੇ ਬੰਦੇ, ਉਹ ਨਲਾਇਕ ਬੰਦਿਆਂ ਨੂੰ ਬਿਠਾਉਂਦੇ ਆ। ਸਾਨੂੰ ਤਾਂ ਜਿੰਨਾ ਟਾਈਮ ਸਾਡਾ ਖਾਲਸੇ ਦਾ ਰਾਜ ਨਹੀਂ ਆਉਂਦਾ, ਸਾਡਾ ਆਪਣਾ ਘਰ ਨਹੀਂ ਬਣਦਾ, ਓਨਾ ਟਾਈਮ ਸਾਡੇ ਮਨਾਂ ਨੂੰ ਸ਼ਾਂਤੀ ਨਹੀਂ ਆਉਣੀ। ਪਰ ਇੱਥੋਂ ਦੀ ਹਾਈ ਕੋਰਟ ਨੇ ਮਾਨਤਾ ਦਿੱਤੀ ਹੈ ਕਿ ਅਸੀਂ ਖਾਲਿਸਤਾਨ ਦੀ ਬਿਨਾਂ ਆਪਾਂ ਕਿਹਦੀ ਹਥਿਆਰਾਂ ਤੋਂ ਇੱਕ ਸ਼ਾਂਤੀਪੂਰਵਕ ਤਰੀਕੇ ਨਾਲ ਅਸੀਂ ਗੱਲ ਕਰ ਸਕਦੇ ਹਾਂ, ਸਾਨੂੰ ਆਜ਼ਾਦੀ ਮਿਲੀ ਹੈ, ਉਹੀ ਅਸੀਂ ਗੱਲ ਕਰਦੇ ਹਾਂ। ਕਾਂਗਰਸੀ ਇੰਦਰਾ ਗਾਂਧੀ ਨੇ, ਜਿਹਨੂੰ ਅੱਜ ਇਹ ਰਾਜਾ ਵੜਿੰਗ ਆਪਣੀ ਮਾਂ ਮੰਨਦਾ ਹੈ, ਉਹਨੇ ਸਾਡੀ ਜਾਨ ਪਿਆ- ਜਾਨ ਤੋਂ ਪਿਆਰੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਹਮਲਾ ਕੀਤਾ, ਅਸੀਂ ਕਿਵੇਂ ਭੁੱਲ ਜਾਵਾਂਗੇ? ਇਹ ਬਾਰ-ਬਾਰ ਸਾਡੇ ਜ਼ਖਮਾਂ ਨੂੰ ਕੁਰੇਦਣਾ ਚਾਹੁੰਦੇ ਆ ਤੇ ਕਾਂਗਰਸ ਨੂੰ ਸੋਚਣਾ ਚਾਹੀਦਾ ਕਿ ਐਸੇ ਨਲਾਇਕ ਬੰਦਿਆਂ ਨੂੰ ਕਮਾ, ਜਿਹੜੇ ਬੰਦੇ ਤੋਂ ਦਰਜੀ ਦੇ ਪੈਸੇ ਨਹੀਂ ਦੇ ਹੋਏ, ਜਿਹੜਾ ਬੰਦਾ ਬੇਤੁਕੀਆਂ ਗੱਲਾਂ ਕਰਦਾ, ਇੱਕ ਪੰਜਾਬ ਦਾ ਹੋਵੇ ਇੰਚਾਰਜ ਤੇ ਉਹਨੂੰ ਪੂਰੀ ਪੰਜਾਬ ਦੀ ਬਾਗਡੋਰ ਸੰਭਾਲੀ ਹੋਵੇ ਤੇ ਜਾ ਕੇ ਬਗੈਰ ਮੁੱਦਿਆਂ ਤੋਂ ਗੱਲ ਕਰਦੇ, ਸ਼ਰਮ ਨਾਲ ਮਰ ਜਾਣਾ ਚਾਹੀਦਾ।